ਸੋ ਇਸ ਟਾਈਮ ਤੁਹਾਡਾ ਫੇਜ਼ ਆਫ ਲਾਈਫ ਚੱਲ ਰਿਹਾ ਹੈ, this is the golden era. ਇਹਨੂੰ ਪੂਰਾ ਇੰਜੋਏ ਵੀ ਕਰਨਾ ਹੈ ਔਰ ਆਪਣੇ ਫਿਊਚਰ ਲਈ ਵੀ ਧਿਆਨ ਰੱਖਣਾ ਹੈ ਕਿ ਅਸੀਂ ਫਿਊਚਰ 'ਚ ਕੀ ਕਰਨਾ ਹੈ, ਕਿਉਂਕਿ ਅਸੀਂ ਆਪਣੇ ਬਚਪਨ ਦੇ ਦਿਨ ਮਿਸ ਕਰਦੇ ਹਾਂ। ਉਹਦੇ ਨਾਲ ਹੀ ਰਿਲੇਟਡ ਮੈਂ ਸਿਰਫ ਦੋ ਲਾਈਨਾਂ ਬੋਲੂੰਗੀ। ये दौलत भी ले लो, ये शोहरत भी ले लो, भले छीन लो मुझसे मेरी जवानी, मगर मुझको लौटा दो बचपन का सावन, वो कागज की कश्ती, वो बारिश का पानी, वो कागज की कश्ती, वो बारिश का पानी। Happy children day ਬੇਟੇ।
ਬਹੁਤ ਵਧੀਆ ਦਮਨ ਮੈਮ। ਬੇਟਾ, ਤੁਸੀਂ ਅਜੇ ਬਚਪਨ ਚੋਂ, ਅਸੀਂ ਕਈ ਵਾਰੀ ਜਦੋਂ ਕਰੀਅਰ 'ਚ ਅੱਗੇ ਵਧਦੇ ਆ ਨਾ ਲਾਈਫ ਦੇ ਵਿੱਚ, ਤਾਂ ਉਦੋਂ ਲਾਈਫ 'ਚ ਕਦੇ ਸਟ੍ਰੈਸ ਹੋ ਜਾਂਦਾ ਹੈ, ਕੰਮ ਦਾ ਪ੍ਰੈਸ਼ਰ ਜ਼ਿਆਦਾ ਹੁੰਦਾ ਹੈ, ਕੋਈ ਵੀ ਚਾਹੇ ਬਿਜ਼ਨਸ ਤੋਂ ਚਾਹੇ ਜੌਬ 'ਚੋਂ, ਤਾਂ ਉਸ ਟਾਈਮ ਤੇ ਫੀਲ ਹੁੰਦਾ ਕਿ ਬਚਪਨ ਕਿੰਨਾ ਵਧੀਆ ਸੀ, ਕਿ ਆਰਾਮ ਨਾਲ ਸਕੂਲ ਆਉਣਾ, ਮਸਤੀ ਕਰਨਾ ਦੋਸਤਾਂ ਦੇ ਨਾਲ, ਪੜ੍ਹਾਈ ਤਾਂ ਕਰਨੀ ਹੁੰਦੀ ਹੈ। ਮੈਂ ਕੱਲ ਵੀ ਕਲਾਸ 'ਚ ਇਹ ਗੱਲ ਬੋਲੀ ਸੀ ਕਿ ਪੜ੍ਹਨਾ ਹੀ ਤਾਂ ਹੈ ਤੁਸੀਂ। ਬੱਚੇ ਕਹਿੰਦੇ ਇਹੀ ਤਾਂ ਔਖਾ ਲੱਗਦਾ ਹੈ, ਪੜ੍ਹਨਾ ਹੀ ਤਾਂ ਔਖਾ ਲੱਗਦਾ ਹੈ। ਬਟ ਇਹ ਇਸ ਟਾਈਮ ਤੇ ਲੱਗਦਾ, ਜਦੋਂ ਇਸ ਫੇਜ਼ ਤੋਂ ਅੱਗੇ ਨਿਕਲੋਗੇ ਨਾ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਇਹ ਚੀਜ਼ ਸਭ ਤੋਂ ਵਧੀਆ ਸੀ। ਤੁਹਾਨੂੰ ਲੱਗਦਾ ਟੀਚਰ ਵਧੀਆ ਬੋਲ ਕੇ ਚਲੇ ਜਾਂਦੇ ਆ, ਜਾਂ ਤਾਂ ਅਸੀਂ ਕਰਦੇ ਆ। ਬੱਚੇ ਮੈਨੂੰ ਆ ਕੇ ਇਹ ਗੱਲ ਕਹਿੰਦੇ ਸੀ, ਮੈਡਮ ਸਾਨੂੰ ਯਾਦ ਕਰਨਾ ਪੈਂਦਾ ਹੈ। ਤਾਂ ਅਸੀਂ ਵੀ ਉਹ ਚੀਜ਼ਾਂ ਚੋਂ ਨਿਕਲੇ ਹਾਂ, ਬਟ ਇਸ ਫੇਜ਼ ਤੇ ਪਹੁੰਚ ਕੇ ਤੁਹਾਨੂੰ ਦੱਸ ਰਹੇ ਹਾਂ ਕਿ ਤੁਹਾਡੀ ਲਾਈਫ ਬੈਸਟ ਲਾਈਫ ਹੈ ਔਰ ਇਸ ਫੇਜ਼ ਨੂੰ ਇੰਜੋਏ ਕਰਦੇ ਹੋਏ ਅੱਗੇ ਵਧਣਾ ਔਰ ਚੰਗੀਆਂ ਗੱਲਾਂ ਸਿੱਖਣੀਆਂ। ਹਾਂਜੀ, ਹੁਣ ਤੁਹਾਨੂੰ ਪੰਕਜ ਸਰ children day ਤੇ ਕੁਝ ਦੱਸਣਗੇ, ਉਹਨਾਂ ਤੋਂ ਬਾਅਦ ਜਗਜੀਤ ਮੈਮ ਤਿਆਰ ਰਹਿਣ।
ਬਹੁਤ ਹੀ ਸਤਿਕਾਰਯੋਗ Principal ਸਰ, ਅਧਿਆਪਕ ਸਾਹਿਬਾਨ ਅਤੇ ਪਿਆਰੇ ਬੱਚਿਓ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬੇਟਾ, ਅੱਜ ਤੁਹਾਡੇ ਲਈ ਇੱਕ ਸਟੋਰੀ ਲੈ ਕੇ ਆਇਆ। children day ਦੇ ਉੱਤੇ ਵੀ ਸਟੋਰੀ ਸੁਣਾਣੀ ਤੁਹਾਨੂੰ ਅੱਜ। ਕਛੂਏ ਤੇ ਖਰਗੋਸ਼ ਦੀ ਸਟੋਰੀ ਸੁਣੀ ਹੈ ਨਾ? ਸੁਣੀ ਹੈ? ਹਾਂ, ਉਹੀ ਸੁਣਾਵਾਂਗੇ ਮਾਡਰਨ। ਜਿੱਦਾਂ ਅਸੀਂ ਇੱਕ ਮਾਡਰਨ ਕ੍ਰੋ ਵੀ ਸੁਣੀ ਹੋਣੀ ਹੈ, ਉਦਾਂ ਹੀ ਕਛੂਏ ਤੇ ਖਰਗੋਸ਼ ਦੀ ਮਾਡਰਨ ਸਟੋਰੀ ਸੁਣਾਉਣਾ ਤੁਹਾਨੂੰ। ਸਾਰਿਆਂ ਨੇ ਜਿਹੜੀ ਪੁਰਾਣੀ ਸਟੋਰੀ ਸੁਣੀ ਹੋਈ ਹੈ, ਉਹਦੇ ਵਿੱਚ ਕੀ ਸੀਗਾ ਕਿ ਦੋਨਾਂ ਦੀ ਰੇਸ ਲੱਗ ਜਾਂਦੀ ਹੈ, ਹੈਨਾ? ਉਹਦੇ ਵਿੱਚ ਰੇਸ ਲੱਗ ਜਾਂਦੀ ਹੈ ਦੋਨਾਂ ਦੀ, ਔਰ ਜਿੱਤਦਾ ਕੌਣ ਹੈ? ਕਛੂਆ। ਰੀਜ਼ਨ ਕੀ ਹੁੰਦਾ ਹੈ?
ਇੱਥੇ ਤੱਕ ਸਾਰਿਆਂ ਨੂੰ ਪਤਾ ਹੈ? ਠੀਕ ਹੈ। ਨੈਕਸਟ ਕੀ ਹੁੰਦਾ ਹੈ? ਜਿਹੜਾ ਕਛੂਆ ਵਾ, ਉਹ ਜਿੱਤ ਜਾਂਦਾ ਹੈ, ਕਿਉਂਕਿ ਉਹ ਸਲੋ ਐਂਡ ਸਟੈਡੀ ਤੇ ਵਿਸ਼ਵਾਸ ਕਰਦਾ ਹੈ, ਐਕੂਰੇਸੀ ਰੱਖਦਾ ਹੈ, ਸਲੋਲੀ ਸਲੋਲੀ ਚੱਲਦਾ ਰਹਿੰਦਾ ਹੈ। ਪਰ ਜਿਹੜਾ ਖਰਗੋਸ਼ ਹੁੰਦਾ ਹੈ, ਉਹਦਾ ਰਸਤੇ 'ਚ ਧਿਆਨ ਭੰਗ ਹੋ ਜਾਂਦਾ ਹੈ, ਉਹ ਪ੍ਰੋਪਰ ਉੱਥੇ ਪਹੁੰਚ ਨਹੀਂ ਪਾਉਂਦਾ ਜਿਹੜਾ ਉਹਦਾ ਡੈਸਟੀਨੇਸ਼ਨ ਹੁੰਦਾ ਹੈ। ਇਦਾਂ ਹੀ ਹੁੰਦਾ ਹੈ? ਖਰਗੋਸ਼ ਰੌਲਾ ਪਾ ਲੈਂਦਾ, ਕਹਿੰਦਾ ਜੀ ਮੈਂ ਨਹੀਂ ਮੰਨਦਾ, ਮੇਰੇ ਤੋਂ ਹੋ ਗਈ ਸੀ ਗਲਤੀ।